ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਵਿੱਚ ਜੀ ਆਪਣੇ। ਤੇ ਅੱਜ ਆਪਾਂ ਚੱਲੇ ਆ ਪਿੰਡ ਮੁਠੱਡੇ। ਤਾਂ ਤੁਸੀਂ ਫੋਨ ਨੀ ਚੱਕਦੇ ਹੈਗੇ। ਚਲੋ ਯਾਰ, ਫੋਨ ਵੀ ਚੱਕਦੇ, ਰਾਤ ਨੂੰ ਹਨੇਰਾ ਹੋ ਜਾਂਦਾ ਕੰਮ ਕਰਦਿਆਂ ਨੂੰ, ਤੇ 11 ਵੱਜ ਜਾਂਦੇ ਆਉਂਦਿਆਂ ਨੂੰ, ਥੱਕ ਹੋਇਆ ਹੁੰਦਾ। ਇੱਕ ਮੈਂ ਫੋਨ ਵੀ ਸਾਇਲੈਂਟ ਤੇ ਲਾਇਆ ਹੁੰਦਾ ਤੇ ਭਾਈ ਹੋਣੀ ਫੋਨ ਸਵੇਰ ਦੇ ਕਰਦੇ। ਤੇ ਆਪਾਂ ਚੱਲੇ ਆ ਮੁਠੱਡੇ, ਤੇ ਮੁਠੱਡੇ ਜਾ ਕੇ ਤੇ ਆਪਾਂ ਹੁਣ ਦੇਖਦੇ ਹਾਂ ਟਰੈਕਟਰਾਂ ਨੂੰ ਕੀ ਕੀ ਗੱਲ ਆ। ਤਿੰਨ ਟਰੈਕਟਰ ਆ ਭਰਾ ਆਪਣੇ ਤੋਂ। ਨਾਲ ਦੀ ਨਾਲ ਤੁਹਾਨੂੰ ਦਿਖਾਲੀ ਚੱਲਾਂਗੇ ਕੀ ਗੱਲਬਾਤ ਹੈ ਟਰੈਕਟਰਾਂ ਵਿੱਚ, ਕੀ ਨੁਕਸ ਆ, ਠੀਕ ਹੈ ਜੀ। ਆਪਾਂ ਸਾਰੇ ਕੱਢਾਂਗੇ ਵੀਡੀਓ ਰਾਹੀਂ, ਠੀਕ ਹੈ ਜੀ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਆਪਾਂ ਚੱਲੇ ਆ ਮੁਠੱਡੇ, ਠੀਕ ਹੈ। ਲਓ ਵੀ ਮਿੱਤਰ ਪਿਆਰੋ, ਇਹ ਆਪਣਾ ਪਿੰਡ ਆ Mowai, ਠੀਕ ਹੈ ਜੀ। ਤੇ ਆਪਾਂ ਹੁਣ ਨਿਕਲ ਚੱਲੇ ਆ ਪਿੰਡੋਂ। ਇਦਾਂ ਹੀ ਆਪਾਂ ਨੂੰ ਲੈਣ ਆ ਜਾਂਦੇ ਆ। ਆਹ ਹੈਗਾ ਆਪਾਂ ਘੋੜਾ ਆਪਣੇ ਪਿੰਡ ਦਾ, ਜੱਸੀ ਭਰਾ ਦਾ, ਆਹ ਦੇ ਖੜਾ, ਠੀਕ ਹੈ ਜੀ। ਤੇ ਆਪਣੇ ਪਿੰਡ ਆਪਾਂ ਦਿੱਤੇ ਆ ਟਰੈਕਟਰ, 13-14 ਹੀ ਹੋਣੇ ਸਾਡੇ ਪਿੰਡ ਜੌਨ ਡੀਅਰ ਟਰੈਕਟਰ। ਤੇ ਚਲੋ ਆਪਾਂ ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਜਾਂਦੇ ਜਾਂਦੇ ਰਾਹਾਂ ਦੇ ਵਿੱਚ।
ਜਿੱਦਾਂ ਮੈਂ
ਲਓ ਜੀ, ਪਿੰਡ ਨਾਗਰੇ ਪਹੁੰਚ ਗਏ ਆਪਾਂ। ਨਾਲ ਦੀ ਨਾਲ ਤੁਹਾਨੂੰ ਪਿੰਡ ਦੱਸੀ ਜਾਣੇ ਆਪਾਂ ਕਿਹੜੇ ਕਿਹੜੇ ਪਿੰਡ ਆ ਗਏ ਆ ਜੀ। ਲਓ ਜੀ, ਰੂਪੋਵਾਲ ਨੂੰ ਹੋ ਗਏ ਸਿੱਧੇ। ਲਓ ਜੀ, ਪਹੁੰਚ ਗਏ ਆਪਾਂ ਭਾਈ ਦੇ ਪਿੰਡ, ਤੇ ਪਿੰਡ ਕਾਹਨੂੰ, ਖੂਹ ਤੇ ਪਹੁੰਚ ਗਏ। ਲਓ ਜੀ, ਭਾਜੀ ਦੇ ਪਹੁੰਚ ਗਏ ਖੂਹ ਤੇ ਆਪਾਂ। ਤੇ ਆਪਣੇ ਤੋਂ ਤਿੰਨਾਂ ਟਰੈਕਟਰਾਂ ਦਾ ਕੰਮ ਕਰਨਾ ਆਪਾਂ, ਤੇ ਆਹ ਫੋਰ ਵੀਲ ਦਾ ਵੀ ਕਰਨਾ, ਠੀਕ ਹੈ ਜੀ। ਤੇ ਆਹ ਵੀ ਫੋਰ ਵੀਲ ਖੜਾ ਆ, ਤੇ ਆਹ 5204 ਖੜਾ, ਠੀਕ ਹੈ ਜੀ। ਇਹਦੀ ਐਕਸਲ ਦੀ ਸੀਲ ਪਾਵਾਂਗੇ, ਇਹ ਲੀਕ ਕਰਦਾ। ਆਹ ਦੇਖੋ ਨਾ, ਰਿਮ ਸਾਰਾ ਕਾਲਾ ਕੀਤਾ ਪਿਆ। ਇਹ ਵੀ ਤੁਹਾਨੂੰ ਦਿਖਾ ਲਾਂਗੇ ਕੀ ਵਿੱਚ ਹੈਗਾ ਇਹਦੇ, ਕਿੱਦਾਂ ਪਾਉਣੀ ਆ ਸੀਲ, ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ। ਇਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਲਾਂਗੇ ਸਭ ਕੁਝ। ਇਹ ਹੈਗਾ 5405 ਕੈਬਨ ਟਾਈਪ, ਤੇ ਇਹ ਹੈਗਾ 52.4। ਇਹਦੇ ਵੀ ਟਰੈਕਟਰ ਦਾ ਕੰਮ ਕਰਨਾ। ਇਹਦੀਆਂ ਜੈਕ ਜੁੱਕ ਬਹੁਤ ਲੀਕ ਕਰਦੇ ਆ, ਇਹਦੇ ਐਂਡ ਉਂਡ ਸਾਰੇ ਖਰਾਬ ਆ। ਇਹ ਵੀ ਕਰਾਂਗੇ ਰੈਡੀ। ਇਹ ਟਰੈਕਟਰ ਨੇ ਲੇਖਾ ਬਹੁਤ ਦਿੱਤਾ। ਇਹ ਟਰੈਕਟਰ ਜ਼ਿਆਦਾ ਵੱਡੀ ਮਸ਼ੀਨ ਤੇ ਹੁੰਦਾ ਸੀ, ਟਰੈਕਟਰ ਚਾੜ੍ਹਿਆ ਇਹ। ਤੇ ਭਾਈ ਨੇ ਹੁਣ ਵੱਡੀ ਕੰਬਾਈਨ ਵਿਛਾ ਲਿਆਂਦੀ, ਉਹ ਖੜੀ ਆ, ਟਕੀ ਆ। ਤੇ ਟਰੈਕਟਰ ਕੱਢਦੇ ਆ ਬਾਹਰ, ਟਰੈਕਟਰ ਬਾਹਰ ਕੱਢ ਕੇ ਤੇ ਧੋਂਦੇ ਮਾੜਾ ਜਿਹਾ, ਧੋ ਸਵਾਰ ਕੇ ਤੇ ਫਿਰ ਆਪਾਂ ਇਹਦੇ ਲੱਗਦੇ ਆ ਦੁਆਲੇ। ਇਹਦੀ ਐਕਸਲ ਦੀ ਸੀਲ ਲੀਕ ਕਰ ਗਈ ਆ, ਪਤਾ ਨਹੀਂ ਇੱਧਰਲੀ ਹੁਣ ਉੱਧਰਲੀ ਆ, ਉਹ ਲੱਗਦੀ ਆ, ਉਹ ਲੀਕ ਕਰ ਗਈ ਆ। ਤੇ ਇਹਨਾਂ ਨੇ 17 ਹੀ ਹਲ ਪਾਏ ਆ ਮਗਰ ਇਹਦੇ। ਤੁਹਾਨੂੰ ਵੀਡੀਓ ਵਿੱਚ ਵੀ ਦਿਖਾ ਲਾਂਗੇ ਚੱਲਦਾ ਇਹ। ਇਹ ਉੱਦਾਂ ਨਹੀਂ ਟੰਗੇ, ਚਲਾਉਂਦੇ ਆ ਇਹਦੇ ਮਗਰ ਇਹ। ਇਹ 40 HP tractor ਹੈ ਜੀ ਇਹ।
ਚਲੋ ਹਲ ਹੁਲ ਕੱਢਦੇ ਆਂ ਬਾਹਰ, ਹਲ ਕੱਢ ਕੇ ਤੇ ਸੀਲ ਸੂਲ ਪਾਈਏ ਇਹਦੀ। ਟਰੈਕਟਰ ਪਹਿਲਾਂ ਧਵਾਉਂਦੇ ਭਈਏ ਤੋਂ, ਪਰਲੀ ਸਾਈਡ ਭਈਏ ਤੋਂ ਆ ਗਏ ਤੇ ਫਿਰ ਆਪਾਂ ਜੈਕ ਤੇ ਲਾਉਂਦੇ ਆਂ, ਖੋਲ੍ਹਦੇ ਆਂ ਇਹਨੂੰ ਆਪਾਂ, ਦਿਖਾਲਦੇ ਆਂ ਵਿੱਚ ਕੀ ਆ। ਪਰ ਇਹਦੇ ਵਿੱਚ ਸੀਲਾਂ ਨਹੀਂ ਹੈਗੀਆਂ, ਇਹਦੇ ਵਿੱਚ ਸੀਲਾਂ ਨਹੀਂ ਐਕਸਲ ਦੇ ਵਿੱਚ ਹੈਗੀਆਂ, ਇਹ 'ਚ ਪੈਂਦੇ ਰਿੰਗ। ਤੁਹਾਨੂੰ ਦਿਖਾ ਲਾਂਗੇ ਵੀ ਰਿੰਗ ਕਿੱਦਾਂ ਪੈਂਦੇ ਆ, ਕਿੱਦਾਂ ਫਿਟਿੰਗ ਹੁੰਦੀ ਆ, ਸਭ ਕੁਝ ਤੁਹਾਨੂੰ ਬਲੌਗ ਦੇ ਵਿੱਚ ਦਿਖਾਲੀ ਚੱਲਾਂਗੇ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਮਿਲਦੇ ਆਂ ਟਰੈਕਟਰ ਧੋ ਕੇ, ਠੀਕ ਹੈ ਜੀ। ਐਨ ਧੋ ਦੇ ਚੰਗੀ ਤਰ੍ਹਾਂ। ਲਓ ਜੀ, ਮਗਰਾੜ ਦਿੱਤਾ ਭੱਲਾ, ਮਗਰਾੜ ਰੱਖਤਾ। ਤੇ ਉਹ ਦੇਖੋ ਸਾਡੀਆਂ ਚੁਗਲੀਆਂ ਹੁੰਦੀਆਂ ਉੱਧਰ, ਠੀਕ ਆ। ਸਾਡੇ ਪਿੰਡੋਂ ਆਇਆ ਫੋਨ ਤੇ ਭਾਜੀ ਲੱਗਾ ਸਾਡੀਆਂ ਚੁਗਲੀਆਂ ਕਰਨ। ਦੇਖ, ਚੱਲ ਚੱਲ, ਕੰਮ ਕਾਹਤੇ ਰੋਕੀ ਜਾਂਦੇ? ਹੈਂਡ ਫ੍ਰੀ ਕੀਤਾ, ਨਾਲ ਸਾਨੂੰ ਸੁਣਾਈ ਜਾਂਦੇ ਆ ਵੀ ਆ।
ਬਸ ਕਰ ਹੁਣ।
ਚਲੋ ਆਪਾਂ ਹੁਣ ਹੱਬ ਲਾਈਏ ਤੇ, ਠੀਕ ਹੈ, ਪਹਿਲਾਂ ਤੇਲ ਕੱਢੀਏ ਆਪਾਂ ਟਰੈਕਟਰ ਦਾ, ਠੀਕ ਹੈ। ਤੇਲ ਤੂਲ ਕੱਢ ਕੇ ਤੇ ਆਪਾਂ ਪਹਿਲਾਂ ਉਹਦੇ ਹੱਬ ਤੁਹਾਨੂੰ ਦਿਖਾਲਦੇ ਆ। ਇਹਦੇ ਵਿੱਚ ਨਾ ਯਾਨੀ ਕਿ ਸੀਲਾਂ ਸੂਲਾਂ ਨਹੀਂ ਕੰਪਨੀ ਦਿੱਤੀਆਂ, ਇਹਦੇ ਵਿੱਚ ਰਿੰਗ ਦਿੱਤੇ ਕੰਪਨੀ ਨੇ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਉਦਾਂ ਵੀ, ਪਰ ਹੁਣ ਸੀਲਾਂ ਦਾ ਕੰਮ ਚੱਕਤਾ ਤੇ ਰਿੰਗ ਦੇ ਤੇ ਆ, ਤੇ ਰਿੰਗ ਵੀ ਉਦਾਂ ਮਹਿੰਗੇ ਆ ਕੰਪਨੀ ਦੇ ਵਿੱਚ, ਉਹ ਕਿਹੜੇ ਸਸਤੇ ਆ। ਤੇ ਚਲੋ ਤੁਹਾਨੂੰ ਦਿਖਾਲਦੇ ਆ ਕੀ ਗੱਲਬਾਤ ਹੈ ਵਿੱਚ ਇਹਦੇ ਐਕਸਲ ਦੇ, ਠੀਕ ਹੈ ਜੀ।
ਉਹੀ ਮੈਂ ਗੱਲ ਕਰਦਾ ਵੀ ਚਲੋ।
ਲਓ ਵੀ, ਖੁੱਲ੍ਹ ਗਈ ਆਪਣੀ ਟਿਊਬ, ਠੀਕ ਹੈ ਜੀ। ਸਾਰਾ ਘੇਰਾ ਘੂਰਾ ਉਧੇੜਤਾ ਆਪਾਂ, ਨਟ ਨੁਟ ਖੋਲ੍ਹਤਾ, ਤੇਲ ਤੂਲ ਸਾਰਾ ਹੀ ਕੱਢਤਾ ਆਪਾਂ, ਠੀਕ ਹੈ ਜੀ। ਤੇਲ ਤੂਲ ਸਾਰਾ ਕੱਢ ਕੇ ਤੇ ਆਪਾਂ ਲਾਵਾਂਗੇ ਟਿਊਬ, ਟਰੈਕਟਰ ਦੀ ਟਿਊਬ ਲਾ ਕੇ ਤੇ ਤੁਹਾਨੂੰ ਦਿਖਾ ਲਾਂਗੇ ਵਿੱਚ ਕੀ ਕੀ ਸਮਾਨ ਪੈਣਾ, ਕੀ ਕੀ ਸਮਾਨ ਕੱਢਣਾ, ਕੀ ਰਿੰਗ ਪਾਉਣੇ ਆ, ਕੀ ਪਾਉਣਾ, ਸਭ ਕੁਝ ਤੁਹਾਡੇ ਸਾਹਮਣੇ ਰੱਖ ਦੇਣਾ ਕੱਢ ਕੇ ਬਾਹਰ ਆਪਾਂ। ਤੇ ਚਲੋ ਆਪਣੇ ਨਾਲ ਬਣੇ ਰਹੀਓ ਤੇ ਆਪਾਂ ਲਾਉਂਦੇ ਹਾਂ ਟਿਊਬ ਆਪਾਂ। ਓਕੇ ਜੀ।
ਉਦੋਂ ਵੀ ਜਾਈਦਾ ਸੀ। ਚਲੋ ਠੀਕ ਆ ਫਿਰ। Okay, okay. ਇਹ ਕੀ ਕਰਨ ਲੱਗਾ ਹੁਣ? ਮੈਂ ਇਹਨੂੰ ਕਹਿੰਦਾ ਸੀ ਉਹ ਦੇਖਣਾ ਜਾਮਣ ਵਾਲਾ ਵੀ, ਸਿਵਿਆਂ ਵਾਲਾ ਵੀ।
ਸਿਵਿਆਂ ਵਾਲਾ ਉੱਧਰ ਪੈਂਦਾ।
ਲਓ ਜੀ, ਆਪਾਂ ਦਿੱਤਾ ਖੋਲ੍ਹ ਐਕਸਲ, ਠੀਕ ਹੈ ਜੀ। ਤੇ ਇਹਦੇ ਵਿੱਚ ਕੋਈ ਸੀਲ ਨਹੀਂ ਹੈਗੀ ਤੇ ਇਹਨੂੰ ਆਪਾਂ ਕੱਢ ਕੇ ਬਾਹਰ ਆਣਾ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਉਂਦੇ ਆ ਰਿੰਗ ਪੈਂਦੇ ਆ ਇਹਦੇ ਸੀਲ ਦੇ ਥਾਂ। ਓਕੇ ਰਿਪੋਰਟਾਂ ਨਾ।
ਕੱਢ
ਕੱਢੋ ਬਾਹਰ ਐਕਸਲ ਨੂੰ।
ਆ ਪੱਟੀ ਬੋਲਾ।
ਲੈ ਪੱਟੀਏ ਬੈਰਿੰਗ ਲੈ। ਤੇ ਆਪਾਂ ਬੈਰਿੰਗ ਪੱਟ ਕੇ ਤੇ ਕੱਢਦੇ ਰਿੰਗ ਰੁੰਗ ਬਾਹਰ ਤੇ ਨਵੇਂ ਪਾਵਾਂਗੇ, ਠੀਕ ਹੈ ਜੀ। ਸਾਰਾ ਸਮਾਨ ਨਵਾਂ ਲਿਆਂਦਾ ਆ। ਆਹ ਆਪਾਂ ਲਿਆਂਦੀ ਆ ਫੋਰ ਵੀਲ ਦੀ ਸੀਲ, ਉਹਦਾ ਵੀ ਦਿਖਾ ਲਾਂਗੇ ਤੁਹਾਨੂੰ ਫੋਰ ਵੀਲ ਦੀ ਸੀਲ ਕਿੱਦਾਂ ਪੈਂਦੀ ਆ। ਤੇ ਆਹ ਰਿੰਗ ਆ ਵਿੱਚ, ਪੈਕਿੰਗ ਸਾਰੀ ਕੰਪਨੀ ਦੀ ਆ, ਜੋ ਵੀ ਹੈਗਾ ਸਮਾਨ ਕੰਪਨੀ ਦਾ ਪਾਉਣਾ ਆਪਾਂ।
ਆਹ ਸੀਲ ਜਿਹੜੀ ਮੋਹਰਲੀ ਆ।
ਮਿਲਦੇ ਆ ਆਪਾਂ ਜੀ ਪੱਟ ਕੇ ਇਹਨੂੰ। ਲਓ ਜੀ, ਆਪਾਂ ਐਕਸਲ ਦਿੱਤਾ ਖੋਲ੍ਹ ਤੇ ਇਹਨੂੰ ਧੋਵਾਂਗੇ ਚੰਗੇ, ਧੋ ਸਵਾਰ ਕੇ ਤੇ ਫੇਰ ਫਿੱਟ ਕਰਾਂਗੇ। ਤੇ ਆਹ ਸੱਪ ਨਿਕਲਿਆ ਵਿੱਚੋਂ, ਸੀਲਾਂ ਤੇ ਕੰਪਨੀ ਨੇ ਰਿੰਗ ਦੇ ਤੇ ਆ।
ਆਹ ਰਿੰਗ ਟੁੱਟਾ ਆ, ਦੇਖ ਤਾਂ, ਆਹ ਬੈਠਾ ਲੱਗਦਾ ਹਨਾ।
ਆਹ ਦੇਖ, ਚੈੱਕ ਕਰਦੇ ਸਾਫ਼ ਕਰਕੇ। ਤੇ ਕੰਪਨੀ ਨੇ ਸੀਲਾਂ ਤੇ ਆਹ ਰਿੰਗ ਦੋ ਦਿੱਤੇ ਆ, ਠੀਕ ਹੈ ਜੀ। ਤੇ ਆਹ ਹੈਗੀਆਂ ਨੇ ਕੌਲੀਆਂ, ਓਕੇ ਆ ਜੀ। ਤੇ ਸੀਲਾਂ ਦੀ ਸੀਲ ਵੀ ਸਹੀ ਆ, ਉਦਾਂ ਕੰਪਨੀ ਨੇ ਕੋਈ ਸੋਚ ਸਮਝ ਕੇ ਰਿੰਗ ਦਿੱਤੇ ਆ ਭਾਜੀ, ਇਹ ਛੋਟਾ ਐਕਸਲ ਕਰਕੇ।
ਸੀਲ ਨਹੀਂ ਸਹੀ ਬਿਲਕੁਲ?
ਤੇ ਇਹ ਰਿੰਗ ਦਿੱਤੇ ਕੰਪਨੀ ਨੇ। ਚਲੋ ਆਪਾਂ ਇਹਨੂੰ ਫਿੱਟ ਕਰਾਂਗੇ ਧੋ ਸਵਾਰ ਕੇ, ਐਨ ਫਰੈਸ਼ ਕਰਕੇ ਚੰਗੀ ਤਰ੍ਹਾਂ ਪਾਣੀ ਦੇ ਨਾਲ। ਤੇ ਇਹ ਕੰਪਨੀ ਵਾਲਾ 5105 ਆ ਨਾ, ਇਹਦੇ ਪਿੱਛੇ ਸੀਲਾਂ ਨਹੀਂ, ਰਿੰਗ ਹੀ ਆਉਂਦੇ ਆ। ਚਲੋ ਆਹ ਕੰਪਨੀ ਦਾ ਆਪਾਂ ਸਮਾਨ ਲਿਆਂਦਾ ਆ।
ਪਹਿਲਾਂ ਹਲ ਨਹੀਂ ਦਿਖਾਲੇ ਸੀ ਕਿੰਨੇ ਪਾਏ ਸੀ ਇਹਦੇ ਮਗਰ।
ਆਹ ਕੰਪਨੀ ਦਾ ਰਿੰਗ ਆ ਤੇ ਆਪਾਂ ਸਾਰੀ ਕਿੱਟ ਹੀ ਮਿਲਦੀ ਤਾਂ ਫਿੱਟ ਫਟਾਈ। ਇਹ ਫਿੱਟ ਕਰਾਂਗੇ ਧੋ ਸਵਾਰ ਕੇ ਐਨ ਚੰਗੀ ਤਰ੍ਹਾਂ ਤੇ ਕਰਦੇ ਹਾਂ ਆਪਾਂ ਫਿੱਟ ਇਹਨੂੰ। ਓਕੇ ਜੀ। ਲੋ ਜੀ, ਹੁਣ ਆਪਾਂ ਐਕਸਲ ਦਈਏ ਧੋ ਚੰਗੀ ਤਰ੍ਹਾਂ ਡੀਜ਼ਲ ਮਾਰ ਮੂਰ ਕੇ। ਭਾਈ ਚਲਾਇਓ ਮਾੜਾ ਪੈਪ, ਪਾਣੀ ਮਾਰ ਲਈਏ ਇਹਨੂੰ। ਤੇ ਬਹਿਣਾ ਤੇ ਦਾ ਪੈਣੀ ਆ। ਸਹੀ। ਉਹ ਤੇ ਪਾ ਰਿੰਗ।
ਹੋ ਗਿਆ ਫਿੱਟ?
ਓਕੇ ਰਿਪੋਰਟਾਂ। ਲਿਆ ਦੂਜਾ ਰਿੰਗ ਵੀ ਚੁੱਕ ਲਿਆ। ਠੀਕ ਹੈ। ਸਾਡਾ ਕੈਮਰਾਮੈਨ ਭਾਈ ਬਣਿਆ ਅੱਜ, ਠੀਕ ਹੈ ਜੀ। ਕਹਿੰਦਾ ਮੈਂ ਬਣਾਉਂਦਾ ਤੁਹਾਡਾ ਵਲੌਗ ਤੇ ਕਹਿੰਦਾ ਤੁਸੀਂ ਕਰੋ ਕੰਮ। ਫਿਰ ਮੈਨੂੰ ਕੰਮ ਛੱਡ ਕੇ ਤੇ ਫਿਰ ਮੈਨੂੰ ਵਲੌਗ ਬਣਾਉਣਾ ਪੈਂਦਾ।
ਨਹੀਂ, ਇਹ ਕੰਮ ਕਰਦੇ ਨਹੀਂ ਗੇ, ਤਾਂ ਫਿਰ ਵੀਡੀਓ ਬਣਾਉਂਦੇ ਰਹਿੰਦੇ। ਮੈਂ ਕਿਹਾ ਚੱਲ ਮੈਂ ਹੀ ਬਣਾ ਦਿੰਦਾ ਅੱਜ, ਤੁਸੀਂ ਕੰਮ ਤਾਂ ਕਰੋ। ਹਜੇ ਦੋ ਟਰੈਕਟਰ ਦੂਜੇ ਖੜ੍ਹੇ ਆ ਸੈੱਟ ਕਰਨ ਵਾਲੇ, ਨਹੀਂ ਤਾਂ ਇੱਕੋ ਕਰਕੇ ਚੱਲ ਜਾਣਾ।
ਇਹਨੂੰ ਇੱਥੇ ਲਿਆ, ਇੱਥੇ ਲੈ ਕੇ ਆ। ਇੱਥੇ ਚੱਕ ਕੇ ਲੈ ਕੇ।
ਕਿੱਥੇ ਲਿਆ ਹੁਣ?
ਹਾਂ। ਓਕੇ ਰਿਪੋਰਟਾਂ।
ਜਿੱਦਾਂ ਸੰਦੀਪ ਨੇ ਬਣਾਏ ਹਾਈਲਾਈਟ ਦੋ ਤਿੰਨ ਆਪਣੇ ਰਮਨੀ ਦੇ ਵਿਆਹ ਦੇ।
ਲਓ ਜੀ, ਕਰਤਾ ਆਪਾਂ ਫਿੱਟ ਐਕਸਲ ਤੇ ਸੀਲਾਂ ਸੂਲਾਂ ਦੀ ਥਾਂ ਜਿਹੜੇ ਰਿੰਗ ਆ ਉਹ ਕਰਤੇ ਫਿੱਟ। ਰਿੰਗ ਰੁੰਗ ਫਿੱਟ ਕਰਨ ਲੱਗੇ ਟਾਈਮ ਲੱਗ ਗਿਆ ਸਾਨੂੰ, ਠੀਕ ਹੈ ਜੀ। ਉਹ ਇਦਾਂ ਛੇਤੀ ਨਹੀਂ ਪੈਂਦੇ ਹੈਗੇ, ਟਾਈਮ ਲੱਗਦਾ ਉਹ ਪਾਉਣ ਨੂੰ ਰਿੰਗ। ਤੇ ਉਹ ਆਪਾਂ ਕਰਤਾ ਫਿੱਟ ਤੇ ਓਕੇ ਰਿਪੋਰਟਾਂ ਤੇ ਹੋ ਗਈ ਐਨ ਫਿਟਿੰਗ। ਤੇ ਹੁਣ ਲੱਗੀ ਆਪਾਂ ਡੈਕਸ ਕੱਸੀਏ, ਡੈਕਸ ਕੱਸ ਕੇ ਤੇ ਗੋਲੀਆਂ ਗੋਲੀਆਂ ਪੈ ਗਈਆਂ ਤੇ ਉੱਪਰ ਰੱਖੀ ਡੈਕਸ ਦਾ ਦੂਜਾ ਹਿੱਸਾ।
ਚਲੋ ਆਪਾਂ ਹੁਣ ਟਿਊਬ ਟਾਪ ਲਾ ਕੇ ਤੁਹਾਨੂੰ ਫਿੱਟ ਕਰੀਏ। ਫਿੱਟ ਕਰਕੇ ਤਾਂ ਆਪਾਂ 5405 ਫੋਰ ਵੀਲ ਖੋਲ੍ਹਣਾ ਆ ਤੇ ਉਹਦੀ ਵੀ ਸੀਲ ਪਾਉਣੀ ਐਕਸਲ ਦੀ, ਤੇ ਉਹ ਵੀ ਪਾਉਂਦੇ ਆ ਆਪਾਂ। ਤੇ ਹੁਣ ਆਪਾਂ ਕਰੀਏ ਇਹਨੂੰ, ਲਾਈਏ ਟਿਊਬ, ਟਿਊਬ ਲਾ ਕੇ ਤੇ ਫਿੱਟ ਕਰੀਏ। ਲਓ ਜੀ, ਮਗਰਾੜ ਤਾਂ ਕਰ ਫਿੱਟ ਆਪਾਂ ਤੇ ਨਟਾਂ ਦੀ ਹੁੰਦੀ ਕਸਾਈ ਐਨ। ਓਕੇ ਰਿਪੋਰਟਾਂ ਐਨ ਚੰਗੀ ਤਰ੍ਹਾਂ, ਓਕੇ ਰਿਪੋਰਟਾਂ। ਤੇ ਹੁਣ ਆਪਾਂ ਟਾਇਰ ਟੂਰ ਲਾਈਏ, ਟਾਇਰ ਟੂਰ ਲਾ ਕੇ ਤੇ ਫਿਰ ਆਪਾਂ ਪਾਈਏ ਤੇਲ ਮਗਰ, ਤੇਲ ਪਾ ਕੇ ਤੇ ਆਪਾਂ ਲਾਈਏ ਟਰਾਈ ਟਰੈਕਟਰ ਦੀ।
ਬਲੌਗਿੰਗ ਚੱਲ ਰਹੀ ਹੈ।
ਹਾਂ, ਸਾਡਾ ਜੀਤਾ ਭਾਜੀ ਆਇਆ ਜੀ, ਭਰਾ ਸਾਡਾ, ਵੈਲਡਿੰਗ ਦੀ ਭਾਈ ਦੀ ਵਰਕਸ਼ਾਪ ਆ ਪਿੰਡ ਮੁਠੱਡੇ। ਤੇ ਜਿਹਨੇ ਮੇਰੇ ਭਰਾ ਨੇ ਗਰਿੱਲਾਂ ਗਰੁੱਲਾਂ ਨਾ ਕੋਠੀਆਂ ਦੀਆਂ ਬਣਾਉਣੀਆਂ ਹੋਈਆਂ ਤੇ ਵੱਟ ਕਢਾਉਣੇ ਆ ਗਰਿੱਲਾਂ ਦੇ ਨਾ, ਤੇ ਭਾਈ ਨਾਲ ਸੰਪਰਕ ਕਰ ਲਿਓ, ਠੀਕ ਹੈ ਜੀ। ਤੇ ਭਾਈ ਆਪਣਾ ਮੁਠੱਡਿਆਂ ਦਾ ਜੀਤਾ ਆਇਆ ਇਹ ਭਰਾ ਆਪਣਾ, ਇਹ ਵੀ ਪਹੁੰਚਿਆ ਆਪਣੇ ਕੋਲ। ਤਾਂ ਇਹਦੇ ਭਾਈ ਦਾ ਵੀ ਟਰੈਕਟਰ ਦਾ ਆਪਾਂ ਕੰਮ ਕਰਨਾ, ਇਹਨਾਂ ਟਰੈਕਟਰਾਂ ਦਾ ਬਾਅਦ 'ਚ ਭਾਈ ਦੇ ਟਰੈਕਟਰ ਦਾ ਵੀ ਕੰਮ ਕਰਨਾ। ਇਹ ਵੀ ਵਿਚਾਰਾ ਆਪਣੇ ਨੂੰ ਮਿਲਣ ਆਇਆ ਤੇ ਖੂਹ ਤੇ। ਤੇ ਚਲੋ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਲੀ ਜਾਂਦੇ ਆ। ਤੇ ਨਾਲੇ ਆਪਾਂ ਟਾਇਰ ਟੂਰ ਲਾ ਕੇ ਤੇ ਤੇਲ ਪਾ ਕੇ ਤੇ ਆਪਾਂ ਫੋਰ ਵੀਲ ਵੀ ਖੋਲ੍ਹਣਾ ਟਰੈਕਟਰ, ਤੇ ਉਹਦੀ ਵੀ ਆਪਾਂ ਮੋਹਰ ਚੱਕੇ ਸੀਲ ਪਾਉਣੀ ਆ। ਲਓ ਜੀ ਮਿੱਤਰ ਪਿਆਰਿਓ, ਹੋ ਗਿਆ ਟਰੈਕਟਰ ਰੈਡੀ, 5105 ਓਕੇ ਆ।
ਨਾਲ ਹੀ ਐਂਡ ਉਹ।
ਲਓ ਜੀ, ਇਹਦਾ ਕੰਮ ਹੋ ਗਿਆ ਟਰੈਕਟਰ ਦਾ 5105 ਦਾ। ਤੇਲ ਲਾਤਾ ਸ਼ੈੱਡ ਦੇ ਵਿੱਚ ਤੇ ਆ ਰਿਹਾ ਕੈਬਨ ਟੈਪ ਟਰੈਕਟਰ ਬਾਹਰ, ਹੁਣ ਉਹਦਾ ਕਰਾਂਗੇ ਕੰਮ ਮੋਹਰਲੇ ਫਰੰਟ ਵੀਲ ਦਾ। ਲਓ ਜੀ, ਟਾਇਰ ਆਪਾਂ ਲਿਆ ਲਾਹ ਤੇ ਇਹਦੇ ਅੰਦਰੋਂ ਨਟ ਦੇ ਘੇਰੇ ਸਾਰੇ ਖੋਲ੍ਹਣੇ ਪੈਂਦੇ ਆ। ਇਹ 5405 ਦੀ ਐਕਸਲ ਸੀਲ ਦੀ ਫਿਟਿੰਗ। ਲਓ ਜੀ, ਐਕਸਲ ਦੀ ਹੋ ਗਈ ਆ, ਸਫਾਈ ਹੋ ਰਹੀ ਆ।
ਤੇ ਮੇਰੇ ਪਿੰਡ ਵਾਲੇ ਤੇ ਤੁਸੀਂ ਵਾਹੋ। ਤਾਂ ਇਹਨਾਂ ਨੇ ਨਾ ਤਾਂ ਮੈਨੂੰ ਦੱਸਿਆ, ਨਾ ਆਪ ਵਾਹੇ।
ਧੋ ਸਵਾਰ ਕੇ ਚੰਗੀ ਤਰ੍ਹਾਂ ਫਿਰ ਪਾਣੀ ਪੂਣੀ ਮਾਰ ਕੇ ਰੱਖਦੇ ਆ ਸਾਈਡ ਤੇ ਇਹਨਾਂ ਨੂੰ, ਤੇ ਆਪਾਂ ਫਿੱਟ ਕਰਦੇ ਆ।
ਉਹਨੂੰ ਦੁਬਾਰਾ ਉਸ ਬੰਦੇ ਨੂੰ ਫੇਰ ਕਹਿਣਾ ਪਿਆ ਵੀ ਚੱਲ ਵਾਹ ਲਾ।
ਲਓ ਜੀ, ਸੀਲ ਦੀ ਹੋ ਗਈ ਆ ਫਿਟਿੰਗ।
ਲੈ ਕੇ ਵੀ ਆਉਣ ਕੁਛ।
ਐਨ ਧੋ ਹੋ ਗਿਆ, ਸਵਾਰ ਕੇ ਐਨ ਸਫਾਈ ਸਫੂਈ ਹੋ ਗਈ।
14 ਦਾ ਤਾਂ ਵਿਕੇ।
ਲਓ ਜੀ, ਬੈਰਿੰਗ ਦੀ ਕਰਤੀ ਫਿਟਿੰਗ, ਐਨ ਓਕੇ ਰਿਪੋਰਟਾਂ। ਚਲੋ ਕੰਪਲੇਨ ਦੇ ਨੂੰ ਬੋਲਟ ਬੂਲਟ ਕੱਸਦੇ ਆ।
ਦੇਖੋ ਕਿੱਦਾਂ ਹੁੰਦੀ ਹੈ। ਕੱਲ੍ਹ ਤਾਂ ਕਹਿੰਦਾ ਸੀ ਅੱਜ ਜਾਊਂਗਾ, ਹੁਣ ਅੱਜ ਵੀ ਹਜੇ ਗਿਆ ਨਹੀਂ। ਕੱਲ੍ਹ ਦੀ ਮੈਂ ਫੋਟੋ ਵੀ ਭੇਜੀ, ਉਹ ਵੀ ਦੇਖੀ ਨਹੀਂ ਜੀ।
ਐਨ ਸਫਾਈ ਕਰਤੀ ਹੈ, ਧੋ ਸਵਾਰਤਾ ਐਨ ਚੰਗੀ ਤਰ੍ਹਾਂ। ਓਕੇ ਰਿਪੋਰਟਾਂ।
ਇਹਦਾ ਮਤਲਬ ਪਤਾ ਹੀ ਆ ਉਹਨੂੰ।
ਤੇ ਹੋ ਗਿਆ ਓਕੇ ਰਿਪੋਰਟਾਂ। ਹੁਣ ਸੀਲ ਸੂਲ ਦੀ ਹੁਣ ਹੋ ਗਈ ਹੈ ਫਿਟਿੰਗ। ਤੇ ਹੁਣ ਆਪਾਂ ਬੋਲਟ ਕੱਸੀਏ ਤੇ 17 ਨੰਬਰ ਦੇ ਬੋਲਟ ਕੱਸ ਕੇ ਤੇ ਫਿਰ ਆਪਾਂ ਲਾਈਏ ਕਵਰ ਇਹਦਾ।
ਇਹ ਵਿੱਚ ਤਾਂ ਕਹਿੰਦੇ ਹੁੰਦੇ ਵੀ ਹਰੇਕ ਨੂੰ ਬਦਨਾਮ ਕਰਨ ਵਾਲੀ ਗੱਲ ਹੁੰਦੀ ਆ। ਜੇ ਹੁਣ ਇੱਕ ਬੰਦਾ ਖਰਾਬ ਕਰਦਾ, ਫਿਰ ਬੰਦਾ ਮੂਹਰੇ ਡਾਊਟ ਦਾ ਪਤਾ ਨਹੀਂ।
ਤੇ ਹੋ ਗਿਆ ਓਕੇ ਰਿਪੋਰਟਾਂ। ਹੁਣ ਸੀਲ ਸੂਲ ਦੀ ਹੁਣ ਹੋ ਗਈ ਹੈ ਫਿਟਿੰਗ। ਤੇ ਹੁਣ ਆਪਾਂ ਬੋਲਟ ਕੱਸੀਏ ਤੇ 17 ਨੰਬਰ ਦੇ ਬੋਲਟ ਕੱਸ ਕੇ ਤੇ ਫਿਰ ਆਪਾਂ ਲਾਈਏ ਕਵਰ ਇਹਦਾ।
ਇਹ ਵਿੱਚ ਤਾਂ ਕਹਿੰਦੇ ਹੁੰਦੇ ਵੀ ਹਰੇਕ ਨੂੰ ਬਦਨਾਮ ਕਰਨ ਵਾਲੀ ਗੱਲ ਹੁੰਦੀ ਆ। ਜੇ ਹੁਣ ਇੱਕ ਬੰਦਾ ਖਰਾਬ ਕਰਦਾ, ਫਿਰ ਬੰਦਾ ਮੂਹਰੇ ਡਾਊਟ ਦਾ ਪਤਾ ਨਹੀਂ।
ਤੇ ਹੋ ਗਿਆ ਓਕੇ ਰਿਪੋਰਟਾਂ। ਹੁਣ ਸੀਲ ਸੂਲ ਦੀ ਹੁਣ ਹੋ ਗਈ ਹੈ ਫਿਟਿੰਗ। ਤੇ ਹੁਣ ਆਪਾਂ ਬੋਲਟ ਕੱਸੀਏ ਤੇ 17 ਨੰਬਰ ਦੇ ਬੋਲਟ ਕੱਸ ਕੇ ਤੇ ਫਿਰ ਆਪਾਂ ਲਾਈਏ ਕਵਰ ਇਹਦਾ।
ਇਹ ਵਿੱਚ ਤਾਂ ਕਹਿੰਦੇ ਹੁੰਦੇ ਵੀ ਹਰੇਕ ਨੂੰ ਬਦਨਾਮ ਕਰਨ ਵਾਲੀ ਗੱਲ ਹੁੰਦੀ ਆ। ਜੇ ਹੁਣ ਇੱਕ ਬੰਦਾ ਖਰਾਬ ਕਰਦਾ, ਫਿਰ ਬੰਦਾ ਮੂਹਰੇ ਡਾਊਟ।
ਲਓ ਜੀ, ਸੀਲ ਦੀ ਹੋ ਗਈ ਹੈ ਫਿਟਿੰਗ, ਓਕੇ ਰਿਪੋਰਟਾਂ। ਲਾਤੀ ਆਪਾਂ ਐਕਸਲ ਦੇ ਬੋਲਟਾਂ ਨੂੰ ਗਰੀਸ। ਤੇ ਹੁਣ ਆਪਾਂ ਰਿਮ ਧੋਈਏ ਡੀਜ਼ਲ ਦੇ ਨਾਲ, ਐਨ ਧੋ ਸਵਾਰ ਕੇ ਤੇ ਆਪਾਂ ਫਿੱਟ ਕਰਦੇ ਆਂ। ਨਾਲੇ ਆਪਾਂ ਪਾਈਏ ਤੇਲ ਇਹਦੇ ਵਿੱਚ ਤੇ ਆਇਲ ਲੈਵਲ, ਠੀਕ ਹੈ ਜੀ। ਇਹ ਆਇਲ ਲੈਵਲ ਦਾ ਮਤਲਬ ਇਹ ਆ ਵੀ ਇੱਥੇ ਸਾਹਮਣੇ ਰੱਖ ਕੇ ਤੇਲ ਨਾ ਪੈਣਾ ਇਹਦੇ ਵਿੱਚ, ਠੀਕ ਹੈ। ਆਹ ਲੈਵਲ ਹੈ ਇਹਦਾ, ਇਹ ਤੇਲ ਪਾਵਾਂਗੇ। ਜੇ ਕੱਢਣਾ ਤੇਲ, ਇਹ ਨਾਲ ਇਹ ਘੁੰਮ ਕੇ ਇੱਥੇ ਥੱਲੇ ਆਣਾ। ਤੇ ਜੇ ਆਪਾਂ ਨਵਾਂ ਤੇਲ ਪਾਉਣਾ, ਇਹਨੂੰ ਲੈਵਲ 'ਚ ਖੜ੍ਹਾ ਕਰਕੇ ਇੱਥੇ ਤੇਲ ਪੈਣਾ। ਇੱਥੇ ਜੇ ਬਾਹਰ ਆਉਣ ਲੱਗ ਪਿਆ, ਸਮਝ ਲਓ ਓਕੇ ਰਿਪੋਰਟਾਂ, ਤੇਲ ਪੂਰਾ ਆ ਜੀ ਇੱਥੇ। ਤੇਲ ਤੂਲ ਪਾਵਾਂਗੇ ਹੁਣ, ਤੇਲ ਤੂਲ ਨਵਾਂ ਪਾ ਕੇ ਤੇ ਲਾਈਏ ਫਿਰ ਆਪਾਂ ਰਿਮ। ਤੇਲ ਨਵਾਂ ਪਾ ਕੇ ਤੇ ਟਰੈਕਟਰ ਆਪਾਂ ਤੋਰਦੇ ਇੱਥੋਂ ਤੇ 52.4 ਦਾ ਵੀ ਜੈਕ ਪਾਉਣਾ। ਉਹ ਟਰੈਕਟਰ ਦਾ ਥੋੜ੍ਹਾ ਰਹਿੰਦਾ ਕੰਮ ਕਰਨ ਵਾਲਾ, ਉਹ ਵੀ ਫਿੱਟ ਕਰਦੇ ਹਾਂ ਆਪਾਂ।